ਤਿੰਨ ਚਾਰ ਦਿਨ ਹੀ ਲਊਗੀ।
ਹਾਂ, ਠੰਡੀ ਸੀਲ ਬਹੁਤ ਆ ਜੀ।
ਹਾਂ, ਬਾਕੀ ਲੇਵਾ ਲੂਵਾ ਪੂਰਾ ਐਨ ਤਿਆਰ ਕੜੀ ਖੜੀ ਆ ਬੱਚੀ। ਜੇ ਕਿਸੇ ਕੋਲੇ ਜਾ ਕੇ ਰਹਿੰਦੀ ਆ ਨਾ, ਮੈਂ ਕਹਣਾ ਇਹ ਲੱਖ ਸਵਾ ਲੱਖ ਤੋਂ ਬਾਹਰ ਦੀ ਬੱਚੀ ਬਣਨਾ।
ਲੱਖ ਦੀ ਆਪਾਂ ਮੋੜ ਕੇ ਲੈ ਲਾਂਗੇ ਕਿਤੇ ਤਿਆਰ ਹੋਈ।
ਅੱਛਾ, Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ।
ਹਾਂ
ਅੱਜ ਦੀ ਵੀਡੀਓ ਦੋਸਤੋ ਪਿੰਡ ਭਾਈ ਬਖਤੌਰ ਤੇ ਜ਼ਿਲ੍ਹੇ ਬਠਿੰਡੇ ਤੋਂ ਬਾਈ ਸੀਪੇ ਦੇ ਘਰੋਂ ਵੀਡੀਓ ਆ ਬਾਈ ਜੀ। ਪੰਜ ਨਗ ਸੇਲ ਵਾਲੇ ਆ, ਚਾਰ ਤਾਂ ਆ ਗਈਆਂ ਗੱਬਣਾ ਬਹਿੜਾਂ ਕੁਛ ਕੁ ਦਿਨਾਂ ਦੇ ਵਿੱਚ ਵਿੱਚ ਸੂਣ ਵਾਲੀਆਂ, ਕੋਈ ਦੋ ਚਾਰ ਦਿਨ, ਕੋਈ ਪੰਜ ਦਿਨ। ਤੇ ਇੱਕ ਆ ਗਈ ਇੱਧਰ ਵੀਰੇ, ਹਜੇ ਬੱਚੀ ਆ। ਬਾਈ ਕਹਿੰਦਾ ਇਹਦੇ ਟੀਕਾ ਭਰਾਏ ਨੂੰ ਹੋ ਗਏ ਕੁਛ ਦਿਨ, ਉਹਦੀ ਡਿਟੇਲ ਵੀ ਲੈ ਲਾਂਗੇ। ਮੁੱਲ ਵੀਡੀਓ ਦੇ ਵਿੱਚ ਕਰਾ ਦੂੰ, ਮਾਲਕ ਆਪਣੇ ਨਾਲ ਹੋਊਗਾ, ਕੱਲਾ ਕੱਲਾ ਨਗ ਤੋੜ ਕੇ ਦਿਖਾ ਦਾਂਗੇ। ਵੀਡੀਓ ਜਿਹੜੀ ਬਾਈ ਜੀ ਉਹ ਤਿੰਨ ਜੂਨ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ। ਆ ਜਾ ਬਾਈ ਸਿੱਪੇ, ਵੀਡੀਓ ਸਾਹਮਣੇ ਆ ਜਾ। ਇੱਕ ਨੰਬਰ ਆਪਾਂ ਉਧਰੋਂ ਸ਼ੁਰੂ ਕਰ ਲੈਨੇ ਆ। ਹੋਰ ਬਾਈ ਸਿੱਪੇ ਕਿਵੇਂ ਆ?
ਠੀਕ ਹੈ ਬਾਈ, ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦੇ ਬਾਈ ਆਪਦਾ।
ਨੰਬਰ ਅਠੱਤਰ ਇੱਕ ਪੰਤਾਲੀ ਜੀ, ਸੱਠ ਦੋ ਸੌ ਚੌਂਹਠ ਜੀ।
ਹਾਂਜੀ, ਠੀਕ ਆ। ਪੰਜ ਨਗ ਆ ਗਏ ਬਾਈ ਅੱਜ?
ਹਾਂ, ਪੰਜ ਨਾਗਾ ਬਾਈ।
ਠੀਕ ਆ ਠੀਕ ਆ। ਇੱਕ ਨੰਬਰ ਇਧਰੋਂ ਕਰ ਲਈਏ ਸ਼ੁਰੂ ਫਿਰ।
ਇਧਰੋਂ ਕਰ ਲਓ ਜੀ।
ਠੀਕ ਆ ਜੀ। ਇਹਦੀ ਕੀ ਡਿਟੇਲ ਆ ਬਾਈ ਸਿੱਪੇ?
ਇਹ ਤੀਜਾ ਸੂਆ ਗਾਂ ਜੀ।
ਅੱਛਾ, ਤੀਜਾ ਸੂਆ ਗਈ।
ਹਾਂ,
ਤੇ ਕਿੰਨੇ ਕੁ ਦਿਨ ਲੈਂਦੀ ਆ ਹੁਣ ਬਾਈ ਸੂਣ ਦੇ?
ਇਹ ਤਿੰਨ ਚਾਰ ਦਿਨ ਲਊਗੀ ਇਹ।
ਤਿੰਨ ਚਾਰ ਦਿਨ ਹੀ ਲਊਗੀ।
ਹਾਂ, ਠੰਡੀ ਸੀਲ ਬਹੁਤ ਆ ਜੀ।
ਹਾਂ, ਬਾਕੀ ਲੇਵਾ ਲੂਵਾ ਪੂਰਾ ਐਨ ਤਿਆਰ ਕੜੀ ਖੜੀ ਆ।
ਹੂੰ।
ਕਿੰਨੇ ਕੁ ਦੁੱਧ ਦੀ ਉਮੀਦ ਤੇ ਆਈ ਆ ਬਾਈ ਤੇਰੇ ਕੋਲੇ?
ਦੁੱਧ ਬਾਈ ਮਾਲਕਾਂ ਨੇ ਪਿਛਲੇ ਸੂਏ ਛੱਬੀ ਸਤਾਈ ਕਿਲੋ ਚੋਇਆ ਦੱਸਿਆ ਇਸ ਲਈ।
ਅੱਛਾ, ਪੱਚੀ ਤੋਂ ਬਾਹਰ ਬਾਹਰ ਆ।
ਹਾਂ, ਤੀਹ ਕਿਲੋ ਆਰਾਮ ਦੇ ਨਾਲ ਜ਼ਿੰਮੇਵਾਰੀ ਵੀ ਦੇ ਦਾਂਗੇ ਆਪਾਂ ਤੀਹ ਲੀਟਰ ਦੀ ਵੀ।
ਠੀਕ ਆ ਬਾਈ। ਬਾਕੀ ਸਾਰੀਆਂ ਗਾਂਆਂ ਚੋਂ ਟੌਪ ਤੇ ਇਹੀ ਆ। ਕੱਦ ਦੀ ਵਿੱਢ ਦੀ ਬਹੁਤ ਵੱਡੀ ਆ ਗਈ ਆ। ਦੇਖੋ ਉੱਤੋਂ ਤੇ ਲੇਵਾ ਦਾ ਕਰਮ ਵਾਲੀ ਨੇ ਜਮਾ ਸਿਰੇ ਹੀ ਕਰਾ ਰੱਖਿਆ, ਮੁੱਠੀ ਜਿਹੜੇ ਥਾਣਾ। ਤੋਰ ਲਾ ਫਿਰ ਸੀ ਇਹਨੂੰ ਇੱਕ ਨੰਬਰ ਨੂੰ, ਤੇ ਦੂਜੀਆਂ ਤੇ ਵੀ ਨਿਗਾਹ ਮਰਾ ਦੂੰ। ਕੱਲੀ ਕੱਲੀ ਆਪਾਂ ਡਿਟੇਲ ਲੈ ਲਾਂਗੇ ਤੇ ਮੁੱਲ ਨਾਲ ਦੀ ਨਾਲ ਆਪਾਂ ਵੀਡੀਓ ਦੇ ਵਿੱਚ ਹੀ ਕਰਾਵਾਂਗੇ। ਆਹ ਦੇਖੋ ਬਾਈ, ਇੱਕ ਨੰਬਰ ਵਾਲੀ ਕਰੋ ਚੈੱਕ ਕਰਮਾਂ ਵਾਲੀ, ਜਿਹਦੇ ਘਰੇ ਜਾਊਗੀ ਰੰਗ ਭਾਗ ਲਾ ਦੂ ਬਾਈ। ਐਡੇ ਵੱਡੇ ਕੱਦ ਕਾਠ 'ਚ ਤੇ ਇਹੋ ਜਿਹੀਆਂ ਨਾ ਚੰਗੇ ਬੱਚੇ ਬਹੁਤ ਘੈਂਟ ਦਿੰਦੀਆਂ ਜਦੋਂ ਚੰਗਾ ਸੀਮਨ ਲੱਗ ਜੇ। ਆਹ ਕਮਾਲ ਆ ਬਾਈ ਸਿੱਪਿਆ ਹੀ। ਹਾਂ, ਆਹ ਦੇਖੋ ਵੀਰੇ, ਤੀਜਾ ਸੂਆ ਹਨਾ ਸਿੱਪੇ?
ਤੀਜਾ ਸੂਆ ਬਾਈ।
ਤੀਜਾ ਸੂਆ ਬਾਈ ਕਹਿੰਦਾ ਦੋ ਤਿੰਨ ਦਿਨ ਹੀ ਕੱਢਦੀ ਆ ਸੂਣ ਦੇ, ਤੇ ਤਿਆਰ ਬਹੁਤ ਸੋਹਣੀ ਹੋਈ ਆ। ਆਹ ਦੇਖੋ, ਦੁੱਧ ਵੀ ਬਹੁਤ ਚੰਗਾ ਦੱਸਿਆ ਬਾਈ ਨੇ। ਆਜੋ ਮੁੱਲ ਆਪਾਂ ਕਰ ਲੈਨੇ ਕਨਫਰਮ। ਤੇ ਸੀਪੇ ਬਾਈ ਕੀ ਮੁੱਲ ਕਰਦਾ ਇੱਕ ਨੰਬਰ ਵਾਲੀ ਦਾ? ਜਾਇਜ਼ ਜੇ ਭਾਅ ਕਰੀ ਜਾਈ।
ਇਹਦਾ ਮੁੱਲ ਬਾਈ ਜਮਾ ਲੈਣ ਦੇਣਾ
ਹੂੰ,
ਇੱਕ ਲੱਖ ਤੇ ਬਾਰਾਂ ਹਜ਼ਾਰ ਰੁਪਇਆ ਮੁੱਲ ਆ ਬਾਈ ਇਹਦਾ ਜਮਾ।
ਇੱਕ ਲੱਖ ਬਾਰਾਂ ਹਜ਼ਾਰ, ਇੱਕ ਲੱਖ ਬਾਰਾਂ ਹਜ਼ਾਰ ਬਾਈ ਜੀ ਮੁੱਲ ਆ।
ਹਾਂ
ਪੱਚੀ ਪਲੱਸ ਦੁੱਧ ਵਾਲੀ ਵਹਿ ਵਹਿੜ ਆ ਗਈ, ਗਾਂ ਮੰਨ ਲਓ ਵਹਿੜ ਕੁਛ ਵੀ ਹਨਾ, ਤੀਜੇ ਸੂਏ ਵਾਸਤੇ ਆ। ਇੱਕ ਬਾਰਾਂ ਮੁੱਲ ਆ ਗਿਆ। ਇਹ ਚੋਂ ਮਾਨਤਾਨ ਮੌਕੇ ਤੇ ਹਨਾ ਬਈ ਉਹੋ ਜਿਹਾ ਹੋ ਜੂ ਮੌਕੇ ਤੇ।
ਹਾਂ, ਮੌਕੇ ਤੇ ਕਰਦੇ।
ਦੋਸਤੋ ਜਿਹੜੇ ਭਰਾ ਨਾਲ ਸੌਦਾ ਹੁੰਦਾ ਉਹ ਹੋ ਜਾਂਦਾ ਹੁੰਦਾ। ਨੰਬਰ ਦੋ ਤੇ ਆ ਜਾ ਬਾਈ, ਇਹਦੀ ਕੀ ਡਿਟੇਲ ਆ ਸਿੱਪੇ?
ਇਹ ਦੂਜਾ ਸੂਆ ਬਾਈ, jersey cross ਆ।
ਅੱਛਾ, jersey cross ਚ ਆ ਗਈ, ਦੂਸਰਾ ਸੂਆ।
ਹਾਂ ਬਾਈ,
ਇਹ ਕਿੰਨੇ ਕੁ ਦਿਨ ਲੈਂਦੀ ਹੈ ਬਾਈ ਜੀ?
ਇਹ ਵੀ ਲੈ ਜੂ ਬਾਈ ਪੰਜ ਚਾਰ ਦਿਨ।
ਪੰਜ ਚਾਰ ਦਿਨ ਲੈ ਜੂਗੀ।
ਹਾਂ,
ਪੰਜ ਚਾਰ ਦਿਨ ਇਹ ਲੈ ਜੂ। ਇਹਦੀ ਕੀ ਦੁੱਧ ਦੀ ਬਾਈ ਹੈਗੀ ਤੁਹਾਡੇ ਕੋਲੇ ਡਿਟੇਲ?
ਦੁੱਧ ਦੇ ਦੂ ਬਾਈ ਸਤਾਰਾਂ ਅਠਾਰਾਂ ਕਿਲੋ।
ਪੰਦਰਾਂ ਤੋਂ ਬਾਹਰ ਦੇ ਦੂਗੀ।
ਹਾਂ ਹਾਂ,
ਪੰਦਰਾਂ ਤੋਂ ਪਲੱਸ ਪਲੱਸ ਬਾਈ ਕਹਿੰਦਾ ਦੁੱਧ ਦੇ ਦੂ। jersey cross ਚ ਆ ਗਈ। ਇਹ ਵੀ ਖੋਲ ਲੈ ਵੀਰੇ।
ਇਹ ਵੀ ਆਪਾਂ ਤੁਹਾਨੂੰ ਤੋਰ ਕੇ ਚੈੱਕ ਕਰਾ ਦਿੰਦੇ ਆ। ਤੇ ਦਿਨ ਕਿੰਨੇ ਕੱਢਦੀ ਹੈ ਬਾਈ ਇਹ?
ਇਹ ਚਾਰ ਪੰਜ ਦਿਨ ਲੈ ਜੂ ਬਈ ਵੀ।
ਚਾਰ ਪੰਜ ਦਿਨ ਲੈ ਜੂਗੀ ਹਨਾ?
ਹਾਂ
ਹੂੰ, ਚਾਰ ਪੰਜ ਦਿਨ ਬਾਈ ਕਹਿੰਦਾ ਲੈ ਜੂ। ਦੂਸਰਾ ਸੂਆ ਕਿਹਾ ਸੀ ਹਨਾ ਬਾਈ?
ਹਾਂ ਹਾਂ ਦੂਜਾ ਸੂਆ ਬਈ।
ਦੂਜੇ ਸੂਏ ਵਾਸਤੇ ਦੋਸਤੋ ਸੂਣਾ ਗਾ, ਤੇ ਚਾਰ ਪੰਜ ਦਿਨ ਬਾਈ ਕਹਿੰਦਾ ਹਜੇ ਕੱਢਦੀ ਆ। ਲਿਆ ਬਾਈ ਮੋੜ ਲਿਆ। ਹਾਂ ਦੇਖੋ, ਦੋਨੇ ਸਾਈਡਾਂ ਤੋਂ ਤੁਹਾਨੂੰ ਮੈਂ ਚੈੱਕ ਕਰਾ ਦਿੰਦਾ। ਤੇ ਆਹ ਤੁਸੀਂ ਲੇਵਾ ਦੇਖ ਲਓ ਭਾਈ। ਤੇ ਚਾਰ ਪੰਜ ਦਿਨਾਂ ਨੂੰ ਵਧੀਆ ਢਿੱਲਾਂ ਢੁੱਲਾਂ ਹਜੇ ਰੱਖੀ ਬੈਠੀ ਆ, ਬੱਚੀ ਵਧੀਆ ਭਰ ਜੂਗੀ ਲੇਵੇ ਦੀ। ਬਣ ਲਾ ਬਾਈ, ਬਣ ਲਾ, ਕੋਈ ਨਹੀਂ। ਹਾਂ ਬਾਈ ਸੀਪੇ, ਇਹਦਾ ਕੀ ਭਾਅ ਕਰਦਾ?
ਇਹਦਾ ਬਹੱਤਰ ਹਜ਼ਾਰ ਰੁਪਈਆ ਜੀ।
ਬਹੱਤਰ ਹਜ਼ਾਰ।
ਹਾਂ ਬਈ।
ਦੋਸਤੋ ਮੁੱਲ ਬਾਈ ਕਹਿੰਦਾ ਬਹੱਤਰ ਹਜ਼ਾਰ ਆ, ਮੌਕੇ ਤੇ ਜਿਹੜਾ ਹੁੰਦਾ ਹਨਾ ਉਹ ਤੁਹਾਡਾ ਸੌਦੇ ਤੇ ਹੁੰਦਾ, ਕਿੰਨੇ ਦਾ ਵੀ ਰਲਦਾ ਤੁਹਾਡਾ ਇਹਦੇ ਨਾਲ ਬਾਈ ਨਾਲ। ਤੇ ਵੀਡੀਓ ਉੱਤੇ ਭਰਾ ਦਾ ਨੰਬਰ ਚੱਲੀ ਜਾਂਦਾ। ਬਹੱਤਰ ਹਜ਼ਾਰ ਇਹਦਾ ਮੁੱਲ ਆ ਗਿਆ। ਨੰਬਰ ਤਿੰਨ ਤੇ ਆਇਆ ਬਾਈ ਸੰਦੀਪ। ਨੰਬਰ ਤਿੰਨ ਵਾਲੀ ਦੀ ਕੀ ਡਿਟੇਲ ਆ ਬਾਈ?
ਇਹ ਦੂਜਾ ਸੂਆ ਬਈ ਇਹ ਵੀ।
ਦੂਜਾ ਸੂਆ, ਕਿੰਨੇ ਕੁ ਦਿਨ ਲੈਂਦੀ ਹੈ ਵੀਰੇ ਇਹ?
ਇਹ ਹਫਤਾ ਲੈ ਜੂ ਬਈ ਇਹ।
ਹਫਤਾ ਲੈ ਜੂਗੀ। ਐਚ ਐਫ ਚ ਆ ਗਈ ਵੀਰੇ, ਦੂਜਾ ਸੂਆ ਆ ਗਈ।
ਹਾਂ।
ਮਾੜੀਆਂ ਮੋਟੀਆਂ ਹਲਕੀਆਂ ਫੁਲਕੀਆਂ ਜਾਂ ਭਲਾਂ ਦਾ ਪਸ਼ੂ ਕਰੀ ਜਾਂਦਾ ਤੇ ਉਹੀ ਦੁੱਧ ਕੱਢਦੀਆਂ ਹੁੰਦੀਆਂ। ਆਹ ਦੇਖੋ, ਤੇ ਦੁੱਧ ਬਾਈ ਸੀਪੇ ਕਿੰਨੇ ਕੋਸ ਤੇ ਆਈ ਇਹ ਤੇਰੇ ਕੋਲੇ?
ਦੁੱਧ ਬਈ ਇਹ ਵੀ ਦੇ ਦੂ ਸੋਲਾਂ ਸਤਾਰਾਂ ਕਿਲੋ।
ਸੋਲਾਂ ਸਤਾਰਾਂ ਦੇ ਦੂਗੀ।
ਹਾਂ
ਤੀ ਦੂਸਰਾ ਸੂਆ ਸੀ ਹਨਾ?
ਹਾਂ ਹਾਂ ਦੂਜਾ।
ਹਫਤਾ ਹਜੇ ਸੂਣ ਦਾ ਕੱਢਦੀ ਆ। ਦੁੱਧ ਬਾਈ ਕਹਿੰਦਾ ਪੰਦਰਾਂ ਤੋਂ ਪਲੱਸ, ਇਹ ਵੀ ਸੋਲਾਂ ਸਤਾਰਾਂ ਕਿਲੋ ਦੇ ਦੂਗੀ। ਤੋਰ ਲਾ ਬਾਈ ਇਹਨੂੰ ਵੀ, ਇਹ ਵੀ ਤੋਰ ਕੇ ਦਿਖਾ ਦਿੰਨੇ ਆ। ਇੱਕ ਨੰਬਰ ਵਾਲੀ ਦਾ ਦੋਸਤੋ ਮੁੱਲ ਸੀਗਾ ਇੱਕ ਲੱਖ ਬਾਰਾਂ, ਨੰਬਰ ਦੋ ਤੇ ਆ ਗਿਆ ਬਹੱਤਰ ਹਜ਼ਾਰ, ਤੇ ਨੰਬਰ ਤਿੰਨ ਵਾਲੀ ਤੋਰ ਕੇ ਚੈੱਕ ਕਰਾਣਾ, ਮੁੱਲ ਕਰਵਾ ਦਿੰਦੇ ਆ ਕਨਫਰਮ ਤੁਹਾਡਾ। ਆ ਲੈ ਬਾਈ ਕਰੋ ਚੈੱਕ, ਲੇਵੇ ਲੂਵੇ ਦੀ ਦੇਖੋ, ਸਰੀਰ ਦੇ ਦੇਖ ਲਓ, ਕਲਰ ਪ੍ਰਿੰਟ ਦੀ ਵਧੀਆ ਹੈਗੀ, ਚਿੱਟਾਪਣ ਵੱਧਦਾ ਥੋੜਾ ਜਿਹਾ ਬੱਚੀ ਦਾ। ਦੇਖੋ ਬਾਈ, ਹੂੰ ਜਿਵੇਂ ਬੁਲਬੁਲ ਦਾ ਬੱਚਾ ਹੀ ਆ, ਚਿੱਟੀ ਚਿੱਟੀ। ਆਹ ਦੇਖੋ, ਬਣ ਲਾ ਬਾਈ, ਬਣ ਲਾ, ਕੋਈ ਨਹੀਂ।
ਠੰਡੀ।
ਸੀਪੇ ਬਾਈ ਇਹਦਾ ਕੀ ਭਾਅ ਕਰ ਦਾਂਗਾ?
ਮੁੱਲ ਬਈ ਇਹਦਾ ਵੀ ਬਹੱਤਰ ਹਜ਼ਾਰ ਆ।
ਇਹਦਾ ਵੀ ਬਹੱਤਰ ਹਜ਼ਾਰ ਆ।
ਹਾਂ।
ਠੰਡੀਆਂ ਸੀਲ ਸਾਰੀਆਂ ਹੀ ਵਧੀਆ ਹਨਾ, ਹੱਥ ਉੱਥ ਪੂਰੇ ਲਵਾਈ ਜਾਂਦਾ।
ਜਮਾਂ ਠੰਡੀਆਂ ਸੀਗਾ। ਹਾਂ ਹਾਂ ਕਿਵੇਂ ਮਰਜੀ।
ਹੂੰ, ਬਹੱਤਰ ਹਜ਼ਾਰ ਇਹਦਾ ਮੁੱਲ ਆ ਹਨਾ।
ਹਾਂ ਬਈ।
ਠੀਕ ਆ ਵੀਰੇ, ਬਹੱਤਰ ਹਜ਼ਾਰ ਨੰਬਰ ਤਿੰਨ ਵਾਲੀ ਦਾ ਮੁੱਲ ਆ ਗਿਆ। ਨੰਬਰ ਚਾਰ ਤੇ ਆਇਆ ਬਾਈ। ਸੀਪੇ ਬਾਈ ਇਹਦਾ ਕਿੰਨਵਾਂ ਸੂਆ ਆ ਗਿਆ ਚੌਥੇ ਤੇ?
ਇਹਦਾ ਵੀ ਦੂਜਾ ਸੂਆ ਹੀ ਬਈ।
ਇਹਦਾ ਵੀ ਦੂਸਰਾ ਸੂਆ।
ਹਾਂ।
ਠੀਕ ਹੈ, ਤੇ ਇਹ ਕਿੰਨੇ ਕੁ ਦਿਨਾਂ ਦੀ ਕੱਚੀ ਹੈ ਹਜੇ?
ਇਹ ਵੀ ਹਫਤਾ ਲੈ ਜੂ ਬਈ।
ਹਫਤਾ ਲੈ ਜੂਗੀ।
ਹਾਂ।
ਹਫਤਾ ਦੋਸਤੋ ਇਹ ਵੀ ਲੈ ਜੂਗੀ। ਨੰਬਰ ਚਾਰ ਤੇ ਬਾਈ ਕਹਿੰਦਾ ਸੂਆ ਇਹਦਾ ਵੀ ਦੂਸਰਾ ਆ ਗਿਆ, ਦੂਜੇ ਸੂਏ ਵਾਸਤੇ ਸੂਣਾ, ਹਫਤਾ ਹਜੇ ਕੱਢਦੀ ਹੈ ਸੂਣ ਦਾ। ਤੇ ਆਹ ਦੇਖੋ, ਮੋੜ ਲਿਆ ਵੀਰੇ ਇੱਧਰ ਨੂੰ। ਆਪਣਾ ਫਰਜ਼ ਹੁੰਦਾ ਦੋਸਤੋ ਤੁਹਾਨੂੰ ਕੱਲਾ ਕੱਲਾ ਨਗ ਤੋੜ ਕੇ ਦਿਖਾਉਣਾ, ਤੇ ਬਾਕੀ ਜਿਹੜੇ ਭਰਾ ਨੇ ਖਰੀਦਣੀ ਹੁੰਦੀ ਆ ਕੋਲੇ ਆ ਕੇ ਆਪਦੀ ਤਸੱਲੀ ਤੁਸੀਂ ਵੀ ਕਰ ਲਿਆ ਕਰੋ। ਤੇ ਬਾਕੀ ਆਹ ਦੇਖੋ, ਲੇਵਾ ਚੈੱਕ ਕਰ ਲਓ, ਵਧੀਆ ਟਾਈਟ ਜੇ ਵਧੀਆ ਲੇਵੇ ਦੀ ਆ। ਤੇ ਮਾੜੀ ਮੋਟੀ ਬਾਈ ਕਹਿੰਦਾ ਐ ਭਲਾਈਆਂ ਰੱਖਦੀ ਆ।
ਇਹ ਨਾਰਮਲ ਹੁੰਦੀ ਆ, ਭਲਾ ਭੁਲਾ ਤਾਂ ਮਾੜੀ ਮੋਟੀ ਭਲੂਣ ਤਾਂ ਸੂਣ ਵਾਲੇ ਪਸ਼ੂ ਦੇ ਹੁੰਦੀ ਰਹਿੰਦੀ ਆ।
ਇਹ ਫਰਸ਼ ਤੇ ਆ ਜਾਂਦੀਆਂ ਬਈ ਯਾਰ, ਕੱਚੇ ਕੁੱਚੇ ਥਾਂ ਚ ਤਾਂ ਆਉਂਦੀਆਂ ਨਹੀਂ।
ਹਾਂ, ਆਹ ਦੇਖੋ ਬਾਈ ਠੰਡੀ।
ਇਹ ਵੀ ਜਮਾ ਠੰਡੀ ਸੀਲ ਆ, ਜਿਵੇਂ ਮਰਜੀ।
ਦੁੱਧ ਦਾ ਕਿੰਨਾ ਕੁ ਹੋ ਬਈ ਇਹਦੇ, ਕੀ ਉਮੀਦ ਹੈ ਇਹ ਤੋਂ?
ਦੁੱਧ ਦੇ ਦੂ ਬਈ ਵੀਹ ਕਿਲੋ ਇਹ ਵੀ ਜਮਾ ਗਰੰਟੀ ਵਾਲਾ।
ਅੱਛਾ, ਪੰਦਰਾਂ ਵੀਹ।
ਹਾਂ।
ਠੀਕ ਹੈ ਵੀਰੇ। ਬਾਈ ਕਹਿੰਦਾ ਪੰਦਰਾਂ ਅਠਾਰਾਂ ਵੀਹ ਦੇ ਵਿੱਚ ਵਿੱਚ ਦੁੱਧ ਮੌਜ ਨਾਲ ਦੇ ਦੂਗੀ।
ਹੂੰ ਢਿੱਲਾਂ ਢੁੱਲਾਂ ਬਹੁਤ ਆ ਹਜੇ ਵਿੱਚ।
ਹਾਂ, ਹਫਤਾ ਹਜੇ ਕੱਢਦੀ ਆ ਸੂਣ ਦਾ। ਤੇ ਇਹਦਾ ਭਾਅ ਬਾਈ?
ਇਹਦਾ ਵੀ ਬਹੱਤਰ ਹਜ਼ਾਰ ਆ ਬਈ।
ਇਹਦਾ ਵੀ, ਇਹਦਾ ਤਿੰਨਾਂ ਦਾ ਬਹੱਤਰ ਬਹੱਤਰ ਹਜ਼ਾਰ ਹੀ ਆ ਹਨਾ।
ਹਾਂ,
ਇੱਕ ਨੰਬਰ ਵਾਲੀ ਦਾ ਦੋਸਤੋ ਇੱਕ ਬਾਰਾਂ, ਉਦੋਂ ਬਾਅਦ ਜਿਹੜੀਆਂ ਤਿੰਨ ਆ ਗਈਆਂ ਬਹੱਤਰ ਬਹੱਤਰ ਹਜ਼ਾਰ ਮੁੱਲ ਆ। ਤੇ ਮੌਕੇ ਤੇ ਜਿਹੜਾ ਹੋਣਾ ਮਾਨ ਤਾਨ ਉਹ ਤੁਹਾਡਾ ਹੋ ਜੂ। ਤੇ ਆਹ ਬੱਛੀ ਦੀ ਕੀ ਡਿਟੇਲ ਆ? ਕੱਦ ਬਾਹਲਾ ਵੱਡਾ ਯਾਰ ਬੱਛੀ ਦਾ ਹਨਾ।
ਕੱਦ ਦਾ ਬਹੁਤ ਵੱਡਾ ਬਈ, ਦੋ ਦੰਦ ਦਾ ਮੂੰਹ ਹੈ।
ਆਹ ਦੇਖੋ ਵੀਰੇ, ਦੋ ਦੰਦ ਬੱਛੀ ਆ, ਜਿੰਨੀਆਂ ਮੈਂ ਕਹਣਾ ਬਹਿੜਾਂ ਆਹ ਸੂਣ ਵਾਲੀਆਂ ਇੱਧਰੋਂ ਸਾਰੀਆਂ ਤੋਂ ਉੱਚੇ ਲੰਮੇ ਕੱਦ ਦੀ ਹੈਗੀ। ਤੇ ਗੱਭਣ ਹੈਗੀ ਆ ਕਿ ਇਹ?
ਇਹਦੇ ਬਾਈ ਤਰੀਕ ਨੂੰ ਟੀਕਾ ਭਰਾਇਆ ਬਈ, ਆਪ ਹੀ ਭਰਾਇਆ ਟੀਕਾ ਸੀ।
ਬਾਈ ਤਰੀਕ ਨੂੰ, ਆਹ ਅੱਜ ਹੋ ਗਈ ਤਿੰਨ ਹਨਾ, ਫਿਰ ਤਾਂ ਇਹ ਦਸ ਬਾਰਾਂ ਦਿਨ ਹੀ ਹੋਏ।
ਹਾਂ, ਦਸ ਬਾਰਾਂ ਦਿਨ ਹੀ ਹੋਏ ਬਈ।
ਆਪਾਂ ਤਾਂ ਬਾਈ ਕਹਿੰਦਾ ਖਾਲੀ ਮੰਨ ਕੇ ਦੇਵਾਂਗੇ ਜੇ ਕਿਸੇ ਭਰਾ ਨੇ ਖਰੀਦਣੀ ਆ, ਤੁਹਾਡੇ ਕੋਲੇ ਜਾ ਕੇ ਰਹਿੰਦੀ ਆ।
ਹਾਂ, ਖਾਲੀ ਕਹਿ ਕੇ ਦੇਵਾਂਗੇ ਬਈ। ਹਾਂ,
ਕੱਦ ਕੁੱਦ ਦੀ ਬਾਹਲੀ ਵੱਡੀ ਬੱਛੀ ਆ ਗਈ। ਇਹਦਾ ਕੀ ਭਾਅ ਕਰਦਾ ਬਾਈ ਸਿੱਪਿਆ?
ਇਹਦਾ ਪੱਚੀ ਹਜ਼ਾਰ ਰੁਪਇਆ ਬਈ।
ਪੱਚੀ ਹਜ਼ਾਰ ਦੀ ਦੇ ਦੇਂਗਾ?
ਹਾਂ,
ਬੱਛੀ ਜੇ ਕਿਸੇ ਕੋਲੇ ਜਾ ਕੇ ਰਹਿੰਦੀ ਆ ਨਾ, ਮੈਂ ਕਹਣਾ ਇਹ ਲੱਖ ਸਵਾ ਲੱਖ ਤੋਂ ਬਾਹਰ ਦੀ ਬੱਛੀ ਬਣਨਾ।
ਲੱਖ ਦੀ ਆਪਾਂ ਮੋੜ ਕੇ ਲੈ ਲਾਂਗੇ ਕਿਤੇ ਤਿਆਰ ਹੋਈ।
ਅੱਛਾ, ਲੱਖ ਰੁਪਏ ਦੀ ਬਾਈ ਕਹਿੰਦਾ ਬੱਛੀ ਜਿੱਦੇ ਗੱਭਣ ਕਰਕੇ ਕਿਸੇ ਨੇ ਤਿਆਰ ਕਰਤੀ ਤਾਂ ਆਪਾਂ ਉਹ ਤੋਂ ਮੋੜ ਕੇ ਵਾਪਸ ਲੈ ਲਾਂਗੇ।
ਹਾਂ ਹਾਂ, ਲੱਖ ਦੀ ਲੈ ਲਾਂਗੇ ਆਪਾਂ ਉਹਦੇ।
ਹਾਂ, ਤੇ ਮੁੱਲ ਕਿੰਨਾ ਕਿਹਾ ਸੀ ਇਹਦਾ?
ਇਹਦਾ ਪੱਚੀ ਹਜ਼ਾਰ ਰੁਪਏ।
ਪੱਚੀ ਹਜ਼ਾਰ ਆ। ਤੋਰ ਕੇ ਫਿਰ ਇਹਨੂੰ ਵੀ ਮੜੀ।
ਤੋਰ ਲਾ ਦੇਖ ਲੈ, ਚਾਰ ਥਾਣਾ ਜਮਾ ਕੱਲੇ ਕੱਲੇ ਪੂਰੇ ਆਸੋ ਥਾਣਾ
ਹਾਂ, ਕੱਦ ਦੀ ਬੱਛੀ ਦਾ ਬਾਹਲਾ ਵੱਡਾ, ਕੈਮਰੇ 'ਚ ਆਈ ਨਹੀਂ ਰਹੀ। ਆਹ ਦੇਖ ਬਾਈ, ਦੂਜੀਆਂ ਤੋਂ ਦੇਖੋ ਖੜੀ ਦੇਖ, ਅੱਡੀ ਦੀ ਆ ਨਾ।
ਲੈ ਤੋਰ ਵੀ ਦਿੰਨੇ ਆ।
ਤੋਰ ਦੇ ਬਾਈ ਇਹਨੂੰ ਵੀ। ਬਾਈ ਕਹਿੰਦਾ ਇੱਕ ਲੱਖ ਰੁਪਏ ਦੀ ਪੂਰੇ ਦੀ ਮੈਂ ਵਾਪਸ ਲੈ ਲੂੰ। ਜੇ ਅੱਜ ਹੁਣ ਕੀ ਪਤਾ ਕਰਮਾਂ ਦੀ ਰਹੀ ਜਾਵੇ ਕਿਸੇ ਦੀ ਹਨਾ ਸੀਪੇ, ਪੰਦਰਾਂ ਦਿਨ ਹੀ ਹੋਏ ਆ ਟੀਕਾ ਭਰਾਏ ਨੂੰ ਜਿਵੇਂ, ਤੇ ਨੌ ਮਹੀਨੇ ਸੰਭਾਲ ਕੇ।
ਹਾਂ, ਉਹ ਅਗਲੇ ਦੇ ਕਰਮ, ਉਹਦਾ ਕਰਮ ਆ ਬਾਈ। ਹੂੰ
ਆਹ ਦੇਖੋ ਬਾਈ, ਮੋੜ ਲਿਆ ਬਈ, ਮੋੜ ਲਿਆ। ਕੱਦ ਬਹੁਤ ਆ ਬੱਛੀ ਦਾ। ਬਾਕੀ ਭਾਈ ਕਲਰ ਪ੍ਰਿੰਟ 'ਚ ਵੀ ਵਧੀਆ ਆ ਗਈ, ਕੋਈ ਐ ਨਹੀਂ ਹੈਗਾ ਬਾਹਲਾ ਹੀ ਕੋਈ ਉਹ ਹੋਊਗੀ। ਤੇ ਆਹ ਦੇਖੋ, ਮੁੱਲ ਪੱਚੀ ਕਿਹਾ ਸੀ ਬਾਈ ਕਿ ਪੱਚੀ ਹਜ਼ਾਰ?
ਪੱਚੀ ਹਜ਼ਾਰ ਬਾਈ।
ਪੱਚੀ ਹਜ਼ਾਰ ਬਾਈ ਮੁੱਲ ਆ। ਨਹੀਂ ਤਾਂ ਮੈਂ ਆਮ ਵੀਡੀਓ 'ਚ ਦੇਖਦਾ ਲੋਕ ਛੋਟੀਆਂ ਛੋਟੀਆਂ ਬੱਚੀਆਂ ਦਾ ਪੱਚੀ ਪੱਚੀ ਤੀਹ ਤੀਹ ਮੰਗੀ ਜਾਂਦੇ ਆ। ਵੀਡੀਓ ਦੇ ਉੱਤੇ ਬਾਈ ਸਿੱਪੇ ਦਾ ਨੰਬਰ ਚੱਲੀ ਜਾਂਦਾ।
ਠੰਡੀ ਸੀਲ ਆ।
ਪੰਜ ਦੇ ਪੰਜ ਨਗਾਂ ਚੋਂ ਜਿਹੜਾ ਵੀ ਕਿਸੇ ਭਰਾ ਨੂੰ ਪਸੰਦ ਆਉਂਦਾ ਕੋਲੇ ਆ ਜਾਓ, ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।